पाप चल इधर लमके बो पाप चल लमके विखा दे पाप हाँ चल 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 मूंह बखा आ मूह पाई है हाँ चल पाप परे हो पुत्र ओ ਹਾਂਜੀ ਹਾਂਜੀ ਚਲੋ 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 ਬਾਪਾ ਹਾਂ ਤੂੰ ਡੇਗਣਾ ਪਈ ਚੱਲ ਚੱਲ ਆ ਸਾਡੇ ਇੱਥੇ ਆਹ ਫਰੀ ਹੋ ਜਾ ਤੂੰ ਇੱਧਰ ਨੂੰ ਆ ਜਾਓ ਆਹ ਪਹਾ ਪੈਰ ਜੋੜ ਕੇ ਪੈਰ ਜੋੜ ਕੇ ਹਾਂ ਯਾ ਪੈਰ ਜੋੜ ਕੇ ਪੁੱਤਰ ਫਿਰ ਉਹ ਹੜ ਦੇਣੀ ਆ ਪੈਰ ਜੋੜ ਕੇ ਪੈਰ ਜੋੜ ਕੇ ਘਰੀਦਾ ਹੈ ਹਾਂ ਫਿਰ ਪੁੱਤ ਦੇ ਆ ਉਹ ਵੇ ਉਹ ਭਰਾ ਵਾਂ ਨੂੰ ਹੀ ਨਾ ਆ ਜੀ ਇਦਾਂ ਹੀ ਨਾ ਆ ਜੀ ਹੋਰ ਮੂੰਹ ਵਜੇ ਤਰਾਣ ਕੇ ਥੱਲੇ ਹਾਂ ਪਾਪਾ ਪਾਪਾ ਓਏ ਓਠੇ ਕਿਵੇਂਗਾ ਦੇਖ ਲੈ ਤੂੰ ਪਿੰਡੀਏ ਜੀ ਚੱਲ ਆ ਇਧਰ ਆ ਹਾਂ ਚਲਦੇ ਆ ਚਲਦੇ ਆ ਪਾਪ ਉਹਨੂੰ ਪਾਪ ਦਾ ਵੀ ਧਿਆਨ ਰੱਖਣਾ ਪੈਣਾ ਨਾ ਪੁੱਤਰ ਉੱਤੋਂ ਫੜ ਲੈ ਉੱਤੋਂ ਫੜ ਉੱਤੋਂ ਫੜ ਲੈ ਉੱਤੋਂ ਫੜਦਾ ਨਿੱਕਾ ਹੈ ਨਾ ਜੇ ਉਹਦਾ ਧਿਆਨ ਰੱਖਣਾ ਪੈਣਾ ਹੈ ਤੂੰ ਹੀ ਤੇ ਉਧਰ ਚਲ ਜਾਂਦੇ ਹੋ ਹਾਂ ਆ ਕੀ ਕਰਦਾ ਮੁੜ ਕੇ ਇਹੋ ਹੀ ਹੱਥਾਂ ਨਾਲੋਂ ਮਿੱਟੀ ਖਾਣੀ ਹੈ ਹੱਥ ਛਾੜ ਪਹਿਲਾਂ ਸਾਰੇ ਪਾਪਾ ਪੁੱਤਰ ਹੱਥ ਛਾੜ ਲੈ ਨਾ ਛਾੜ ਹੱਥ ਮੈਂ ਫੇਰ ਬੋਲਣ ਚਾਹ ਤਾਂ ਮੈਂ ਨਹੀਂ ਬੋਲਣਾ ਮੈਂ ਪਾਗਣਾ ਬੋਲਣਾ ਹੱਥ ਛਾੜ ਸਾਰੇ ਨਹੀਂ ਛਾੜਨੇ ਤਾਂ ਮੈਂ ਤੇਰੇ ਨਹੀਂ ਬੋਲ ਹਾਏ ਪਾ ਪਾ ਪਾਪਾ ਕਰਦਾ ਥੱਲੇ ਨਾ ਆ ਵੀ ਉਧਰ ਨੂੰ ਤੇਰੀ ਹਰਕਤਾਂ ਇਦਾਂ ਨਹੀਂ ਆਈਆਂ ਆਓ ਵੇ ਆਓ ਵੇ ਆਓ ਵੇ ਲਾਮੁੱਕੇ ਕਿੱਧਰ ਨੂੰ ਆ ਜਾਂਦਾ ਹੈ ਭਾਵੇਂ ਗਾਂ ਨੂੰ ਆ ਜੇ ਹਾਂ ਪਾਪਾ ਉੱਥੇ ਚੀਕਾ ਮਾਰੀਦਾ ਨਾ ਗਾਂ ਨੂੰ ਆ ਜਾਣਾ ਤੂੰ ਕਹੇ ਦਿਨ ਵੇਖ ਲਈ ਪਾ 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 ਕੀ ਗਾਣ ਨੂੰ ਆ ਜਿਹੜੇ ਦੇਂਗਾ ਥੱਲੇ ਹਾਂ ਹਾਂ ਆ ਆ ਇੱਥੇ ਪਟਾਕਾ ਪਾਣਾ ਅੰਦਰ ਥੱਲੇ ਆਣ ਕੇ ਪਤਾ ਲੱਗੇਗਾ ਤੈਨੂੰ ਫਿਰ ਚੱਲ ਉਧਰ ਨੂੰ ਪਿੱਛੇ ਨੂੰ ਓਏ ਕਿੱਦਾਂ ਤੂੰ ਇਦਾਂ ਦੇ ਪੁੱਠੇ ਕੰਮ ਕਿਉਂ ਕਰਦਾ ਐ ਤੇਰੀ ਬਾਦੀ ਨਾ ਜਿੰਨੇ ਤਨ ਤੱਕ ਪਈ ਤੇਰਾ ਇਹ ਚਾਲ ਲੱਥਣਾ ਨਹੀਂ ਉੱਤੇ ਵਾਲਾ ਹੂੰ ਚੱਲ ਮੈਨੂੰ ਹੁਟਾ ਦੇ ਓਏ ਗੰਦਾ ਹੋਵੇ ਮਿੱਟੀ ਖਾਂਡਿਆ ਹੋਵੇ ਓਏ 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 ਮਿੱਠਿਆ ਆਪ ਹੀ ਨਹੀਂ ਖੁੱਲਗੇ ਤੂੰ ਖੋਲੇ ਆ ਠੀਕ ਹੈ ਸਾਰਾ ਪਤਾ ਆ ਆਪ ਹੀ ਖੁੱਲਗੇ ਆ ਚੱਲ ਜੋਰ ਕੇ ਚੱਲ ਹੂੰ ਆ ਬਿਲਕੁਲ ਹਾਂ ਕੇ ਲਾਉਨੇ ਫੋਨ ਨਹੀਂ ਹੈਗਾ ਵੀਡੀਓ ਬਣਾਉਣ ਦੇ ਆ ਵੇ ਉਹ ਵੇ ਕਿਵੇਂ ਲੰਮਕੇ ਆ ਆ ਆ ਆ ਫੋਟਾ ਛਦਾਈ ਇਦਾਂ ਨਹੀਂ ਬਈਦਾ ਤਾਂ ਬਈਦਾ ਇਦਾਂ ਆਹ ਹਾਂ ਜੋਰੇ ਕੀ ਕਰਦਾ ਪੁੱਤਰ ਚੱਟੇ ਰੇ ਤੱਕਦੀ ਕਰਦੀ ਨਹੀਂ ਆਹ ਚੱਲ ਜੋਰੇ ਹੁੰਡੇ ਦਵਾ ਹੁੰਡੇ ਦਵਾ ਜੋ ਰੇ ਚਾਤ ਸੀਤਾ ਦਾ ਵੀ ਤਾਂ ਵੀ ਹੁੰਦਾ ਹੈ ਹਾਂ ਚਲ ਬੈ ਨਾ ਬੈ ਵਿੱਚ ਬੈ ਪੁੱਤਰ ਬਈ ਤਾਂ ਹੁੰਦਾ ਹੈ ਹੂੰ ਓਏ ਇਧਰ ਆ ਪਿੰਗ ਵੱਜ ਜਣੀ ਛੱਡ ਨਾ ਤਈ ਕੀ ਲਗਾ ਓਏ ਤੂੰ ਨਿੱਕਰ ਚੱਕੀ ਉੱਪਰ ਬੱਛ? ਯਾ ਬੱਛ ਨਹੀਂ ਮੈਨੂੰ ਪਤਾ ਮੁੜ ਕੇ ਤੂੰ ਫੇਰ ਥੱਲੇ ਮਿੱਟੀ ਖਾਣੀ ਐ ਹੁਣ ਤੈਨੂੰ ਲਾਣਾ ਹੀ ਨਹੀਂ ਇੱਥੋਂ ਇੱਥੇ ਬਾਟੇ ਗਿਆ ਤੇ ਰਹੇਗਾ ਨਾ ਪਾਪਾ ਪੱਤੂ ਬੱਸ ਕੀ ਪਾਪਾ ਪੱਤੂ ਪੱਤੂ ਬੱਸ ਯਾ ਨਹੀਂ ਮਿੱਟੀ ਖਾ ਪੁੱਤਰ ਮਿੱਟੀ ਖਾਂਦਾ ਇਹਨੂੰ ਤਾਂ ਇਹਨੂੰ ਲਾਣਾ ਹੀ ਨਹੀਂ ਹੁਣ ਉੱਥੇ ਆਪੀ ਪਿੰਗ ਚੱਲੀ ਜਾਏ ਸਾਰੀ ਝਾੜੀ ਪਾਪਾ ਪੱਤੂ ਬੱਸ ਨਹੀਂ ਤੇਰਾ ਮੂੰਹ ਵੇ ਮਿੱਟੀ ਨਾਲ ਭਰਿਆ ਆਇਆ జర మోటే డిగ పే పిచ్చేస్తే చడ జనాగన్ ఓరే ఇద్దర ఓ చూడీ మ ਓਏ ਤੇਰਾ ਨਾਂ ਕੀ ਹੈ ਤੇਰਾ ਨਾਂ ਕੀ ਓਏ ਚੁੰਡੀ ਤੇਰਾ ਨਾਂ ਕੀ ਹੈ ਮਿੱਟੀ-ਮਿੱਟੀ ਖਾਈ ਕਿ ਨਹੀਂ ਓ ਬਲ ਓਏ ਮੈਨੂੰ ਦੇਖੇ ਦਾ ਮਿੱਟੀ ਨਾਲ ਭਰੇ ਆਂ ਫੁੰਦ ਤੇ ਨਾ ਉਦਾਂ ਹੀ ਮੈਂ ਯਾਰ ਇਹਨਾਂ ਦੀ ਵੀਡੀਓ ਵੈਡੀ ਬਣਾਉਣੀ ਆ ਤੰਜੀ ਹਾਂ ਹਾਂ ਹਾਸਕੇ ਵਿਖਾ ਦੇ ਹਾਸਕੇ ਵਿਖਾ ਦੇ ਤੂੰ ਵਿਆਹ ਸੇ ਹਾਸਕੇ ਦੇ ਵਿਖਾ ਹੈ ਹਾਂ ਹਾਸਕੇ ਦੇ ਵਿਖਾ ਹੈ ਹਾਂ ਹਾਂ ਉਹ ਕੋਈ ਅਜਿਹਾ ਨਹੀਂ ਕੰਗਾ ਪਿਆ ਸੀ ਮਤਲਬ ਦੇ ਹੈ ਉਹ ਪਾ ਵੀ ਤੇ ਸੁਟ ਕਰਦੇ ਆ ਤੇ ਉਹ ਚਪੇੜ ਮਨੀ ਮਤਲਬ ਉੱਟਾਇਆ ਮੈਂ ਉਹਨੂੰ ਦਿਨ ਕਾਬਾ ਬੁੜੇ ਨੂੰ ਮਾਂ ਬਦਲੀਏ ਇੱਕ ਕੋ ਲੈ ਕੇ ਨਹੀਂ ਉਹ ਪਹਿਲੇ ਡੀਲ ਕਰ ਲਈ ਕੁੱਟਣਾ ਨਹੀਂ ਨੇ ਆਣੇ ਓਏ ਇੱਧਰ ਆ ਜਾਓ ਹਾਂਜੀ ਬੜਾ ਬੜਾ ਸਰਪਰ ਆਈ ਸੀ ਓਏ ਚਾ ਉਹ ਨੂੰ ਭਾਣ ਚਾਹ ਤੇ ਕਰ ਦੇ ਚਾਹ ਕਰ ਦੇ ਤੂੰ ਚਾ ਆਏ ਹਾਂਜੀ ਛਾਤ ਕਰ ਹੈੂਤੇ ਮਾਤੇ ਓਏ ਉਹ ਚੁੰਡੀ ਵਾਲ ਭਾਈ ਚਾਹ ਤੇ ਕਰ ਪਾਬ ਚਾਹ ਕਰ ਦੇ ਉਧਰ ਨਹੀਂ ਚੜ ਸਕਦੇ ਅੱਗੇ ਤੂੰ ਡਿੱਗਣ ਨਿਆ ਇੱਧਰ ਨੂੰ ਆ ਕੱਲਾ ਚੜ ਜੂਗਾ ਉਧਰ ਜਗ੍ਹਾ ਹੀ ਨਹੀਂ ਆ ਗਈ ਤੂੰ ਕਿੱਦਾਂ ਚੜਜੂਗਾ ਤਾਚਾ ਵੇਖੋ ਮੈਂ ਕਿੱਦਾਂ ਛੱਡੀ ਐਦਾਂ ਗੰਦੇ ਬੱਚੇ ਕਰਦੇ ਐਦਾਂ ਚੱਲ ਇਧਰ ਨੂੰ ਆ ਇਧਰ ਨੂੰ ਆ ਕੱਚਾ ਪਾਇਆ ਭਾਪੇ ਵਾਲਾ ਉਧਰ ਚੱਲ ਮੈਂ ਤੇਰੇ ਨਾਲ ਉਹ ਮਿੱਟੀ ਪਾ ਦੇਣੀ ਵਾਲਾਂ ਚ ਬੰਨਣਾ ਨਹੀਂ ਤੇ ਇਹਨਾਂ ਨੂੰ ਆ ਇਹ ਗੰਦਾ ਬੱਚਾ ਪੁੱਤਰ ਵਾਲ ਖੋਲਦਾ ਹਾਂ ਮੁੰਨੂ ਵਾਲ ਹਾਂ ਕਹਿੰਦਾ ਨੰਨੂ ਪਾਰਕ ਨਹੀਂ ਵਿਨ ਪਾਰਕ ਨਹੀਂ ਲੈ ਕੇ ਜਾਣਾ। ਕੋਈ ਵੀ ਜੋਰੇ ਨੰਨੂ ਨੂੰ ਪੀਜ਼ਾ ਦੇਣਾ। ਪੀਜ਼ਾ। ਨਹੀਂ ਪੀਜ਼ਾ। ਲੈ ਨਾ। ਹੈਲੋ। ਹੈਲੋ। ਐ ਫਾ ਬਿਲ ਹੀ ਹੋ ਗਿਆ। ਬਿਲਕੁਲ ਛੱਡੋ। ਹੈ? ਆਪੀ ਤਾਂ ਜਾ ਪੀਜ਼ਾ। ਆ ਯਾਰ ਪੁੱਠੀਆਂ ਹਲ ਤਾਂ ਬਹੁਤ ਕਰਦਾ ਹੈ। ਕਦੇ ਕਿਸੇ ਫਸਨ ਚੜ ਜਾਂਦਾ ਕਦੇ ਨਹੀਂ। ਤਸ ਸਾਈਕਲ ਚਲਾ ਕੇ ਦਿਖਾ ਸਾਈਕਲ ਚਲਾ ਦੇ ਚਾਚ ਨੂੰ ਉਹ ਮੈਂ ਰੋਜ਼ ਤੇ ਤਸ ਸਾਈਕਲ ਚਲਾ ਦੇ ਫਿਰ ਚੱਲ ਸਾਈਕਲ ਤੇ ਚਲਾ ਏ ਇਹ ਹਾਂਜੀ ਇੱਧਰ ਆ ਇੱਧਰ ਨੂੰ ਆ ਨਾ ਇੱਧਰ ਨੂੰ ਆ ਇੱਧਰ ਨੂੰ ਆ ਇੱਧਰ ਨੂੰ ਆ ਇੱਧਰ ਨੂੰ ਆ ਪਰ ਇਹ ਨਹੀਂ ਚੱਲ ਗਿਆ ਤੂੰ ਹਾਂ ਪੁੱਤਰ ਉੱਧਰ ਨਹੀਂ ਜਾਣਾ ਇੱਧਰ ਨੂੰ ਆ ਨਾ ਉੱਧਰ ਵੀਰਾ ਵੀ ਉੱਧਰ ਧਿਆਨ ਰੱਖਣਾ ਨਹੀਂ ਉੱਧਰ ਨਹੀਂ ਇੱਧਰ ਪੱਕਾ ਥਾਂ ਆ ਇੱਧਰ ਆਓ ਵੇ ਆਓ ਵੇਖਿਆ ਉੱਧਰ ਪੱਕਾ ਥਾਂ ਆ ਇੱਧਰ ਆ ਇੱਧਰ ਨੂੰ ਆ ਜਾ ਆ ਜਾ ਦੇ ਮੈਨੂੰ ਮੈਂ ਚਲਾਉਣਾ ਓਏ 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 ਮੈਂ ਚਲਾਵਾ ਚੱਲ ਇੱਧਰ ਹੋ ਮੈਂ ਚਲਾਉਂ ਆ ਜਾ ਆ ਜਾ ਹੂੰ ਪਰ ਆ ਵਾ ਕੱਲ ਪਰਸੋਂ ਉੱਥੇ ਜੋਰਾ ਡਿੱਗਾ ਬੜੇ ਮੋਖਾ ਛੁਗਰ ਮੈਂ ਉੱਥੇ ਖੜਾ ਸੀ ਫੜ ਲਿਆ ਡਿੱਗਾ ਖੂਨ ਖਾਨ ਵਗਨ ਲੱਗ ਪਿਆ ਆ ਇੱਥੇ ਆ ਨਾ ਨਾ ਨੱਕ ਤੋਂ ਓ ਇੱਧਰ ਆ ਜਾਓ ਕਾਟੂ ਕਾਟੂ ਬਾਪ ਦੇ ਕੀ ਬਾਪ ਦੇ ਹੱਥ ਚ ਕੀ ਬਾਪ ਚਾਚਾ ਉਹਦੇ ਹੱਥ ਚੋਂ ਫੜਿਆ ਸੀ ਨਾ ਹਾਂ ਜੀਜੀ ਜੀਜੀ ਨਹੀਂ ਪੁੱਤਰਾ ਉਹਦਾ ਹੀ ਫੜਿਆ ਨੇ ਮਮਾ ਮਾਇਨੇ ਕੀ ਬਾਪ ਕੀ ਫੜਿਆ ਓ ਸੁੱਟਦਾ ਨੇ ਸੁੱਟਦਾ ਹਾਂ ਓਏ ਮਾਰ ਨਾ ਦੇਈ ਕਿਸੇ ਤੇ ਸਾਈਕਲ ਇਹਦੀਆਂ ਬ੍ਰੇਕਾਂ ਵੀ ਨਹੀਂ ਹੈਂ ਓ ਵੇ ਚਾ ਕਰਦਾ ਓ ਜੋਰੇ ਉਹ ਵੀ ਵੇਤਨ ਚਾ ਕਰਦਾ ਅੰਦਰ ਓ ਵੇ ਓ ਵੇ ਹਾਂ ਬਾਬਾ ਚੱਲ ਚੱਲ ਓਏ ਇਦਾਂ ਨਹੀਂ ਕਰ ਉੱਤੇ ਬਹਿ ਕੇ ਘਰੀਦਾ ਆ ਓ ਵੇ ਹੂੰ ਦਾ ਤੂੰ ਆਪ ਹੀ ਲੈਣਾ ਜੋਰ ਲਾ ਜੋਰ ਤੇ ਲਾ ਚਲ ਜੁਰੇ ਭੈਣ ਨੂੰ ਹੁੰਟਾ ਦੇ ਕੇ ਓਕੇ ਕੋਕੋ ਚਾਚਾ ਦੇ ਪਾ ਤੇਰਾ ਪਾਪਾ ਦੇ ਹੈ ਚਾਚਾ ਦੇ ਮੈਂ ਕੰਮ ਤੇ ਜਾਣਾ ਹਾਂ ਗਏ ਨਹੀਂ ਕੰਮ ਤੇ ਗੱਲ ਚਾਚਾ ਦੇ ਹਾਂ ਹਾਂ ਕੰਮal ਫੇਕ ਗਿਆ ਹਾਂ ਹਾਂ ਚਲ ਓਏ ਹਾਂ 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 ਤੂੰ ਉਹਨੂੰ ਉਠਾਤਾ ਆਪ ਹੋ ਗਿਆ ਤੇ ਬੈਠ ਸਹੀ ਆਪੇ ਓਏ ਆ ਤਰਫ ਫਰੈਂਡ ਪਾਬ ਚੱਲ ਆ ਜਾ ਨੋਏ ਫਰੈਂਡ ਆ ਗਿਆ ਪਾਬ ਆ ਤੂੰ ਇੱਥੇ ਬੈਠਾ ਓਏ ਬੱਸ ਬੱਸ ਚਾਉ ਤੂੰ ਪਾਬ ਥੱਲੇ ਨਹੀਂ ਚਾਉਣਾ ਥੱਲੇ ਨਹੀਂ ਪੈਰ ਲਾਗਦੇ ਤੁਹਾਡੇ ਹੂੰ ਬਸ ਤੇ ਥੱਲੇ ਨਹੀਂ ਲਾਣਾ ਤੈਨੂੰ ਜੇ ਥੱਲੇ ਲਾਣੇ ਤਾਂ ਮਿੱਟੀ ਖਾਣਾ ਹੈ ਹੈ ਉਹ ਤਾਂ ਬੱਦੀ ਆ ਨਹੀਂ ਕਾ ਮਿੱਟੀ ਨਹੀਂ ਖਾਣੀ ਮਿੱਟੀ ਨਹੀਂ ਜੇ ਤੂੰ ਮਿੱਟੀ ਖਾਦੀ ਦੀ ਹੁਣ ਗੱਡੀ ਹੈ ਕਿਹੜੀ ਗੱਡੀ ਆ ਆ ਗੱਡੀ ਨਹੀਂ ਇਹ ਗੱਡੀ ਥੋੜਾ ਇਹ ਕਿਸੇ ਦੀ ਸਾਈਕਲ ਦਾ ਟੁੱਟਾ ਆ ਵੇ ਉਹ ਨਹੀਂ ਤੇਰੇ ਪੈਰ ਵੀ ਨਹੀਂ ਲੱਗਦੇ ਉਹ ਜਿਹੜਾ ਸੀਟ ਜੀ ਤੇ ਨਹੀਂ ਹੁੰਦਾ ਥੱਲੇ ਉਕੇ ਰੀਸਾਈਕਲ ਹਾਂ ਹਾਂ ਤੇਰੇ ਨਾਲ ਤੇਰੇ ਨਾਲ ਬਾਪੂ ਬਾਪਾ ਬਾਪਾ ਬਾਸਤ ਫੇ ਤੂੰ ਮੱਜ ਮਿੱਟੀ ਖਾਦੀ ਤੇ ਫੇਰ ਖਾਣ ਨਹੀਂ ਆਣੀ ਫੇਰ ਹਾਂ ਇੱਥੇ ਦੇ ਕੱਪੜੇ ਬਸ ਇਦਾਂ ਹੀ ਆ ਬੋਨੇਰੀ ਠਾਲ ਦੇ ਇੱਥੇ ਮਿੱਟੀ ਹੂੰ ਢਾ ਹੁਣ ਉੱਥੇ ਆ ਹੁਣ ਢੇਨ ਜੋਰੇ ਇਹ ਕੀ ਕਰਦਾ ਇਹ ਕੀ ਹੈ ਹਾਂ ਪੰਜਾਬੀ ਜੇ ਆ ਗਏ ਓਏ ਆ ਪੰਜਾਬੀ ਆ ਗਏ ਤੇ ਛਾ ਗਏ ਕੱਲ ਚਾਲ ਨੇ ਵੇਖਿਆ ਟਰਨਿੰਗ ਪੁਆਇੰਟ 20 ਸਕੋਰ ਰੋਗਲੇ ਉੱਥੇ ਹੀ ਨੇ ਆਹ ਨਹੀਂ ਤੇ ਵੱਧ ਵੱਜਣੇ ਸੀ ਸਕੋਰ ਹੈਗਾ ਉੱਥੇ ਕੰਮ ਕਰਾ 220 25 ਬਣਾਏ ਬਾਦ ਬਣਾਦਣੇ ਸੀ ਉਹਨਾਂ ਦੇ ਲਾਕੀ ਟੁੱਟ ਗਿਆ ਸੀ ਚਾਰ ਵਿਕਟਰ ਟੁੱਟ ਡਗਣੀਆਂ ਇੱਕੋ ਹੀ ਓਵਰ ਚ ਉਹ ਕੱਲ ਵੀ ਐਂਡ ਦੇ ਪੜਾਵਾ ਮੈਗਾ ਉਹਨੂੰ ਓਵਰ ਦੇਣ ਹੀ ਨਹੀਂ ਦੇ ਪਹਿਲਾਂ ਤੇ ਮੈਨੂੰ ਨਾ ਉੱਤੇ ਹੀ ਬਣਾ ਆ ਐਂਡ ਤੇ ਹਾਂ ਆਇਆ ਵੀ ਗਿਆ ਬਾਤੋ ਦੂਆ ਵੀ ਗਿਆ ਮੈਂ ਐਂਡ ਦੇ ਬਦਲ ਮੈਚ ਲਾ ਲਈ ਤੇ ਨਾ ਬਰਾਦ ਹੀ ਹੋ ਜਾਣ ਓਏ ਹੋਰ ਉੱਪਰ ਹੋਰ ਉੱਪਰ ਕਰਨਾ ਹੋਰ ਉੱਪਰ ਕਰ ਹੋਰ ਉੱਪਰ ਉੱਪਰ ਆ ਆਏ ਚੱਲ ਚੱਲ ਆ ਜਾ ਜਰਣ ਓਏ ਇਧਰ ਨੂੰ ਮੂੰਹ ਕਰਕੇ ਹਾਂ ਮੋਟੇ ਇਧਰ ਆ ਜਾਣਾ ਪੁੱਤ ਸਾਰੇ ਆਵੇ ਇੱਥੇ ਹੁੰ ਟਮਾਟੇ ਕਰਨ ਦੇ ਆ ਆਵੇ ਆਵੇ ਉਹ ਡਿੱਗਣ ਮੈ ਉਹ ਡਿੱਗਣ ਡਿੱਗਣਾ ਚਲ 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 ਮੇਰਾ ਬੱਤਾ ਓਏ ਚੱਲ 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 ਚਲ ਪਲਾਨ ਬਣ ਪਲਾਨ ਬਣ ਹਾਂ ਤੂੰ ਵਾਲ ਖਾਈ ਜਾ ਬਸ ਠੀਕ ਐ ਮੈਂ ਤੈਨੂੰ ਅੱਗੇ ਤੋਂ پارک ਹੀ ਨਹੀਂ ਲਿਆਇਆ ਕਰਨਾ ਮੈਂ ਕਹਣਾ ਇਹ ਵਾਲ ਖਾਂਦੀ ਉੱਥੇ پارک ਜਾ ਕੇ ਠੀਕ ਐ ਹੁਣ ਤੂੰ پارک ਨਹੀਂ ਆਉਣਾ ਸ਼ਾਮ ਨੂੰ ਠੀਕ ਐ ਅਸੀਂ ਵੱਡੀ پارک ਜਾਣਾ ਠੀਕ ਐ ਤੇ ਤੂੰ ਇੱਥੇ ਰਹੀ ਫਿਰ ਓਕੇ ਹਾਂ ਜੋਰੇ ਕਰਕੇ ਵਿਖਾਣਾ ਉਹਨੂੰ ਦੱਸ ਕਿੱਦਾਂ ਖਰੀਦਾ ਕਰਕੇ ਵਿਖਾ ਆਹ ਵੇ ਆਹ ਹਾਂ ਓਏ ਆਵੇ ਓ ਬਰਾਵ ਸਵਾਸ਼ ਜਿੜੇ ਕਰਕੇ ਵਿਖਾਣਾ ਫੇਰ ਫੇਰ ਕਰਕੇ ਵਿਖਾ ਉੱਪਰ ਕਰਕੇ ਵਿਖਾ ਉੱਪਰ ਹੋਰ ਉੱਪਰ ਹੋਰ ਉੱਪਰ ਓਏ ਹੋਰ ਉੱਪਰ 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 ਚੱਲਣਾ ਹਾਂ ਯਾ ਚਾਚੂ ਚਾਚੂ ਦਾ ਨਾਂ ਕੀ ਏ ਹੈ ਜੱਗਾ ਜੱਗਾ ਜਹਾਨ ਨਹੀਂ ਹੈਗਾ ਚਾਚੀ ਦਾ ਨਾਂ ਕੀ ਏ ਕਿ ਅੰਬਰਵੀਰ ਅੰਮ੍ਰਿਤ ਹੈ ਹਾਂ ਚਾਚੂ ਹਾਂ ਓਏ ਹਾਂ ਚਾਚੂ ਹਾਂ ਚਾਚੂ ਓਏ ਉਜਵਾ ਆ ਆ ਆ ਆ ਪਿੱਛੇ ਵੇ ਕੀ ਕਰਦੇ ਏ ਕੀ ਏ ਕੀ ਲਾ ਕੇ ਆਇਆ ਮੈਨੂੰ ਫੜਾ ਦੇ ਏ ਕੀ ਦੇਣ ਆ ਮੈਨੂੰ ਹੈ ਆ ਪੀਜ਼ਾ ਹੂੰ ਪੀਜ਼ਾ ਪੀਜ਼ਾ ਸਾਂਝ ਨੂੰ ਪੀਜ਼ਾ ਦੇਣਾ ਜੋਰੇ ਹੈ ਜੋਰੇ ਸਾਂਝ ਨੂੰ ਪੀਜ਼ਾ ਦੇਣਾ ਨਾ ਦਾਜੂ ਪੀਜ਼ਾ ਨਹੀਂ ਸਾਂਝ ਪੀਜ਼ਾ ਨਹੀਂ ਦਾਜੂ ਦਾਜੂ ਜਾ ਦੇ ਪੀਜ਼ਾ ਨਹੀਂ ਸਾਂਝ ਪੀਜ਼ਾ ਨਹੀਂ ਹਾਨੂ ਪੀਜਾ ਨਹੀਂ ਦੇਣਾ ਓਏ ਓਏ ਮੂੰਹ ਦੇ ਕੀ ਪਿਆ ਜਾ ਫੜ ਲੈ ਫੱਲਾ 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 ਲੱਗ ਜੇ ਪਤਾ ਹੁਣ ਫੱਲਾ ਫੱਲ ਫੱਲਾ ਫੱਲਾ ਫੱਲ ਫੱਲ ਖੋਲਾ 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 ਭਾਜਲਾ ਪਿੱਛੇ ਦੇ ਦੇ ਓ ਲੈ ਗਿਆ ਤੇਰ ਕੋ ਹੋ ਗਿਆ ਫੜ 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 ਚੱਲ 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 ਫੜ ਫੜ ਭਾਜਲਾ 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 ਏ ਭਾਜਲਾ ਭਾਜਲਾ ਫੱਲਾ ਫੱਲਾ ਫੱਲ ਜਾ ਵਾ ਜਾ ਵਾ ਜਾ ਖੋਲਾ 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 ਕਿਧਰ ਤੂੰ ਕਿਧਰ ਜੜਨ ਡਿਆ ਆਇਆ ਏ ਕਿਹੜਾ ਰਾਹ ਆ ਤੇਰਾ ਉਧਰ ਨੂੰ ਆ ਬਸ ਗਰਨੂ ਸਾਂਝ ਗਰਨੂਰ ਉਧਰ ਚੱਲ ਪੁੱਤਰ ਇਦਾਂ ਇਧਰੋਂ ਆਵੇਂਗੀ ਤੇ ਉਹਨਾਂ ਨੇ ਵੀ ਇਧਰ ਨੂੰ ਹੀ ਆਣਾ ਆ ਉੱਠਿਆ ਕੰਮ ਹੀ ਕੀਤੇ ਜੋਰੇ ਜੇ ਤੂੰ ਖੋਲ ਕੇ ਦਿੱਤਾ ਨਾ ਉਹਨਾਂ ਨੇ ਦਰਵਾਜ਼ਾ ਫੇਰ ਵੇਖ ਲਈ ਤੇਰੇ ਵੱਜੇ ਤੇਰੀ ਮਾਂ ਨੂੰ ਤੇਰੀ ਨੂੰ ਇਧਰ ਆ ਓਏ ਉਹ ਭੱਜ ਕੇ ਪਾਜੀ ਨੂੰ ਇਧਰ ਆ ਪਾਪ ਮੈਂ ਫੇਰ ਬੋਲਣਾ ਨਹੀਂ ਤੇਰੇ ਨਾਲ ਜੋਰੇ ਪੁੱਤਰ ਉੱਥੇ ਘੇਲ ਉੱਥੇ ਚਲ ਜਾਂਦਾ ਗਰਾਜ ਚੋਂ ਇੱਧਰ ਆਜੋ ਆ ਵੇ ਆਵੇ ਉਹ ਰੁਕਦਾ ਹੀ ਨਹੀਂ ਉੱਧਰ ਚੱਲ ਮੈਂ ਲੈ ਕੇ ਆਇਆ ਉਹਨਾਂ ਨੂੰ ਉੱਧਰ ਚੱਲ ਉਹਨਾਂ ਨੂੰ ਲੈ ਕੇ ਆ ਉਹ ਕਿੱਥੇ ਗਏ ਆ ਆਉਣ ਇੰਦੇ ਹੀ ਕੈਮਰੇ ਚ ਆ ਵੇ ਉਹਨੇ ਫੇਰ ਉੱਧਰ ਗਰਾਜ ਚ ਜਾਣਾ ਜੁਰੇ ਉਹ ਬੱਸ ਆ ਵੇ ਗੱਡੀ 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 ਆ ਵੇਖ ਤਾਡੀ ਇੱਧਰ ਆ ਉਹ ਗੱਡੀ ਆ ਜਾਣੀ ਉਧਰੋਂ ਆ ਆਵੀਂ ਆਵੀਂ ਐ ਹੁਣ ਚੰਗਾ ਰਿਆਂ ਨਾ ਡਿੱਗਾ ਇੱਧਰ ਆ ਇੱਧਰ ਆ ਜਾ ਤੈਨੂੰ ਮੈਂ ਦੱਸਾਂ ਤੈਨੂੰ ਮੈਂ ਉਧਰ ਚੱਲ ਇੱਧਰ ਚੱਲ ਆਵੀਂ ਤੂੰ ਵੀ ਬਸ ਠੀਕ ਹੈ ਗਰਨੂਰ ਤੇਰੀ ਚੱਪਲ ਕਿੱਥੇ ਆ ਹੈ ਅੰਦਰ ਆ ਵੀ ਆ ਵੀ ਆ ਵੀ ਆ ਵੀ ਤੋਰੇ ਆਂਦਾ ਹੀ ਮਗਰ ਆ ਬੇ ਓਏ ਤੂੰ ਚੱਲ ਉਧਰ ਤੂੰ ਆਈਏ ਓਏ ਤੂੰ ਕਿੱਧਰ ਆ ਗਿਆ ਹਣ ਆਜੋ ਆਜੋ ਕੀ ਡਿੱਗ ਪੈਣਾ ਕਰ ਰਿਡ ਜਾਣਾ ਰਿਡ ਜਾਣਾ ਨੇ ਸਾਜ ਇੱਥੇ ਪਤਾ ਨਹੀਂ ਇਹਨਾਂ ਨੇ ਕੀ ਚੜਾਈ ਜੀ ਤੇ ਬਸ ਇੱਥੇ ਟਗੇ ਰਹਿੰਦੇ ਆਣ ਕੇ ਚਲੋ ਜੀ ਮਿਲਦੇ ਆਂ ਕਿਸੇ ਹੋਰ ਬਲੌਗ ਦੇ ਵਿੱਚ